ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ। ਲਓ ਜੀ, ਅੱਜ ਸਪੈਸ਼ਲ ਭਰਾਵਾਂ ਵਾਸਤੇ ਇੱਕ ਸਵਰਾਜ 855 ਟਰੈਕਟਰ ਲੈ ਕੇ ਆਏ ਜੀ। ਆਪਣੇ ਕਿਸੇ ਜ਼ਿਮੀਂਦਾਰ ਭਰਾ ਦੇ ਘਰੇ ਇਹ ਖੜਾ ਜੀ ਤੇ ਬਾਈ ਨੂੰ ਪੈ ਗਈ ਐਮਰਜੈਂਸੀ ਪੈਸਿਆਂ ਦੀ ਲੋੜ, ਤਾਂ ਕਰਕੇ ਜਿਹੜਾ ਇਹ ਟਰੈਕਟਰ ਸੇਲ ਕਰਨਾ ਜੀ। ਸੋ ਜਿੰਨੇ ਵੀ ਵੀਰਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਸੀ ਵੀ ਸਾਨੂੰ ਇੱਕ ਸਵਰਾਜ 855 ਦਵਾਓ, ਤਾਂ ਸਪੈਸ਼ਲ ਭਰਾਵਾਂ ਵਾਸਤੇ ਵੀਡੀਓ ਹੈ ਜੀ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ, ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖੋ ਇੱਕ ਵਾਰੀ। ਸਭ ਤੋਂ ਪਹਿਲਾਂ ਤੁਸੀਂ ਨੰਬਰ ਦੇਖ ਸਕਦੇ ਹੋ ਬਾਈ ਜੀ, ਪੰਜਾਬ ਨੰਬਰ ਟਰੈਕਟਰ ਹੈ ਤੇ ਕੰਡੀਸ਼ਨ ਇਹਦੀ ਬਿਲਕੁਲ ਹੀ ਨਵੀਂ ਪਈ ਹੈ, 19 ਮਾਡਲ ਹੈ। ਹੁਣ ਪੂਰੀ ਦੀ ਪੂਰੀ ਕੰਡੀਸ਼ਨ ਦੇਖਿਓ ਬਾਈ ਜੀ। ਪਾਵਰ ਸਟੀਅਰਿੰਗ ਵਾਲਾ ਜੀ ਇਹ ਟਰੈਕਟਰ ਹੈ ਤੇ ਚੱਲਿਆ ਵੀ ਟਰੈਕਟਰ ਬਹੁਤ ਘੱਟ ਹੈ, ਇੰਜਨ ਗੇਅਰ ਦਾ ਵੀ ਬਿਲਕੁਲ ਸਾਫ਼ ਪਿਆ ਹੈ। ਤੁਸੀਂ ਦੇਖ ਸਕਦੇ ਹੋ 19 ਮਾਡਲ ਹੈ, ਰੇਟ ਜਿਹੜਾ ਲਿਖਿਆ 5,65,000, ਪਰ ਇਹ ਰੇਟ ਫਿਕਸ ਨਹੀਂ ਬਾਈ ਜੀ, ਬਹੁਤ ਸਸਤਾ ਟਰੈਕਟਰ ਦਵਾਵਾਂਗੇ ਤੁਹਾਨੂੰ। ਟਰੈਕਟਰ ਦੀ ਕੰਡੀਸ਼ਨ ਦੇਖ ਲਓ ਇੱਕ ਵਾਰੀ ਸਾਰੀ, ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੀ। ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦਾ ਟਰੈਕਟਰ ਪਿਆ, ਬਾਈ ਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਹੈ। ਜਿਹੜਾ ਰੇਟ ਤੁਸੀਂ ਲਾਓਗੇ ਆਪਾਂ ਉਹਦਾ ਤੁਹਾਡੀ ਡੀਲ ਡਨ ਕਰਵਾ ਦਾਂਗੇ ਬਾਈ ਜੀ। ਤੁਹਾਨੂੰ ਪਤਾ ਵੀ ਜਿਹੜੀ ਸਵਰਾਜ 855 ਦੀ ਮਾਰਕੀਟ ਹੈ ਇਸ ਟਾਈਮ ਬਹੁਤ ਜ਼ਿਆਦਾ ਹੈ। ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ, ਬਿਲਕੁਲ ਨਵੀਂ ਪਈ ਹੈ ਟਰੈਕਟਰ ਦੀ। ਪਾਵਰ ਸਟੀਅਰਿੰਗ ਹੈ ਜੀ, ਫਰੰਟ ਤੋਂ ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ਼ ਪਿਆ ਹੈ। ਟਰੈਕਟਰ ਬਿਲਕੁਲ ਸ਼ੌਂਕ ਨਾਲ ਰੱਖਿਆ ਹੋਇਆ, ਛਤਰੀ ਵਗੈਰਾ ਟਰੈਕਟਰ ਦੇ ਬਿਲਕੁਲ ਨਵੀਂ ਲੱਗੀ ਹੋਈ ਹੈ, ਮਗਰਲੇ ਟਾਇਰ ਵੀ ਬਿਲਕੁਲ ਨਵੇਂ ਪਾਏ ਹੋਏ ਆ। ਬਾਕੀ ਮਗਰਾੜ ਵਗੈਰਾ ਦੇਖ ਸਕਦੇ ਹੋ, ਬਿਲਕੁਲ ਨਵੇਂ ਪਏ ਨੇ। ਚਾਰੇ ਸਾਈਡਾਂ ਤੋਂ ਜਿਹੜੀ ਟਰੈਕਟਰ ਦੀ ਭਰਾਵਾਂ ਨੂੰ ਕੰਡੀਸ਼ਨ ਚੈੱਕ ਕਰਾਉਣੇ। ਮੇਨ ਗੱਲ ਜੀ, ਟਰੈਕਟਰ ਜਿਹੜਾ ਬਠਿੰਡਾ ਨੰਬਰ ਹੈ ਇਹ। ਚਾਰੇ ਸਾਈਡਾਂ ਤੋਂ ਟਰੈਕਟਰ ਦੀ ਕੰਡੀਸ਼ਨ ਦਿਖਾ ਰਹੇ ਹਾਂ ਭਰਾਵਾਂ ਨੂੰ। ਕਾਫੀ ਟਾਈਮ ਬਾਅਦ ਆਪਣੀ ਟਰੈਕਟਰ ਦੀ ਵੀਡੀਓ ਬਣਾ ਰਹੇ ਹਾਂ। ਸੋ ਕਾਫੀ ਭਰਾਵਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਸੀ ਵੀ ਸਾਨੂੰ ਇਹ ਵਾਲਾ ਟਰੈਕਟਰ ਦਵਾਓ, ਤਾਂ ਸਪੈਸ਼ਲ ਭਰਾਵਾਂ ਦੀ ਡਿਮਾਂਡ ਤੇ ਟਰੈਕਟਰ ਲੈ ਕੇ ਆਏ ਜੀ। ਬਠਿੰਡਾ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਟਾਇਰ ਵਗੈਰਾ ਦੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ ਪਈ ਹੈ, ਛਤਰੀ ਵਗੈਰਾ ਬਿਲਕੁਲ ਪ੍ਰੋਪਰ ਲੱਗੀ ਹੋਈ ਹੈ। ਤੇ ਨਾਲ ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ, ਬਿਲਕੁਲ ਪੂਰੀ ਪੂਰੀ ਕੰਡੀਸ਼ਨ ਟਰੈਕਟਰ ਦੀ ਬਿਲਕੁਲ ਨਵੀਂ ਪਈ ਹੈ। ਚਾਰੇ ਸਾਈਡਾਂ ਦੇਖ ਸਕਦੇ ਹੋ, ਸਟਾਪ ਯਾਰਡ ਵੀ ਲੱਗੇ ਹੋਏ ਨੇ, ਛਤਰੀ ਵਗੈਰਾ ਦੇਖ ਸਕਦੇ ਹੋ, ਇੰਜਨ ਗੇਅਰ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ, ਬਿਲਕੁਲ ਸਾਫ਼ ਹੈ, ਸ਼ੀਸ਼ੇ ਵਗੈਰਾ ਪ੍ਰੋਪਰਲੀ ਲੱਗੇ ਹੋਏ ਨੇ। ਤੇ ਨਾਲ ਨਾਲ ਦੱਸ ਦਿੰਦੇ ਹਾਂ ਭਰਾਵਾਂ ਨੂੰ, ਜਿਹੜੀ ਟਰੈਕਟਰ ਦੀ ਇੰਜਨ ਗੇਅਰ ਦੀ ਕੰਡੀਸ਼ਨ ਹੈ ਬਿਲਕੁਲ ਓਕੇ ਰਿਪੋਰਟ ਹੈ। ਸੋ ਕਿਸੇ ਵੀ ਵੀਰ ਨੇ ਵਾਲਾ ਟਰੈਕਟਰ ਲੈਣਾ ਹੋਵੇ, ਆਪਣਾ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਹੈ ਜੀ, ਤੁਸੀਂ ਸਾਨੂੰ ਕਾਲ ਕਰਕੇ ਆ ਸਕਦੇ ਹੋ। ਤਲਵੰਡੀ ਸਾਬੋ ਜਿਹੜੀ ਟਰੈਕਟਰ ਦੀ ਲੋਕੇਸ਼ਨ ਹੈ, ਤਲਵੰਡੀ ਸਾਬੋ ਬਠਿੰਡਾ ਰੋਡ ਤੇ ਆਪਣਾ ਗਰਾਜ ਹੈ GS motor Talwandi Sabo. ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦਾ ਟਰੈਕਟਰ। ਸੋ ਕਿਸੇ ਵੀ ਵੀਰ ਨੇ ਟਰੈਕਟਰ ਲੈਣਾ, ਆਪਾਂ ਨੂੰ ਕਾਲ ਕਰ ਲਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਨਾਲ ਨਾਲ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਸੋ ਕਿਸੇ ਵੀ ਵੀਰ ਨੇ ਟਰੈਕਟਰ ਲੈਣਾ, ਜਲਦੀ ਜਲਦੀ ਤੁਸੀਂ ਤਲਵੰਡੀ ਸਾਬੋ ਆ ਸਕਦੇ ਹੋ।